ਲੋਕਾਂ ਨੇ 1 ਮਹੀਨੇ ਇਲੈਕਸ਼ਨ ਤੋਂ ਪਹਿਲੇ ਸਰਕਾਰ ਦੀ ਕਾਰਗੁਜ਼ਾਰੀ ਤੇ ਵੋਟ ਨਹੀਂ ਪਾਉਂਦੇ ਲੋਕ ਬੜੇ ਸਿਆਣੇ ਗਰੀਬ ਹੋ ਸਕਦੇ ਐ ਅਨਪੜ ਹੋ ਸਕਦੇ ਐ ਪਰ ਸਮਝਦੇ ਐ ਮੌਜੂਦਾ ਸਰਕਾਰ ਹੈ ਪੰਜਾਬ ਦੀ ਉਹਦਾ ਰਵਈਆ ਕੋਈ ਬਾੜਾ ਹੁੰਗਾਰਾ ਦੇਣ ਵਾਲਾ ਨਹੀਂ ਉਹ ਜਾਣ ਬੁੱਝ ਕੇ ਅਫਸਰਾਂ ਨੂੰ ਗਾਂ ਪਿਛਾ ਕਰੀ ਜਾਂਦੇ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਕੇਂਦਰ ਦੀ ਸਕੀਮਾਂ ਦੇ ਅੰਦਰ ਲੱਤ ਫਸਾਈ ਜਾਂਦੇ ਐ ਵਿਕਸਿਤ ਭਾਰਤ ਦੀ ਜੀ ਆ ਯਾਤਰਾ ਹੈ ਸਾਹਿਬ ਆ ਯਾਤਰਾ ਅੱਜ ਚਾਲੂ ਨਹੀਂ ਹੋਈ ਆ ਯਾਤਰਾ 2014 ਦੀ ਚੱਲ ਰਹੀ ਹੈ ਸਾਹਿਬ ਮੋਦੀ ਜੀ ਦਾ ਬੀਜੇਪੀ ਦਾ ਇੱਕੋ ਏਜੰਡਾ ਹੈ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਲੈਣ ਦੀ ਇੱਕ ਯੋਜਨਾ ਹੈ ਇੱਕ ਨੀਤੀ ਹੈ ਜਿਹਦੇ ਤਹਿਤ ਕੰਮ ਕਰਦੇ ਹੈ ਲੋਕਾਂ ਨੇ ਇੱਕ ਮਹੀਨੇ ਇਲੈਕਸ਼ਨ ਤੋਂ ਪਹਿਲੇ ਸਰਕਾਰ ਦੀ ਕਾਰਗੁਜ਼ਾਰੀ ਤੇ ਵੋਟ ਨਹੀਂ ਪਾਉਂਦੇ ਲੋਕ ਬੜੇ ਸਿਆਣੇ ਗਰੀਬ ਹੋ ਸਕਦੇ ਹੈ ਅਣਪੜ੍ਹ ਹੋ ਸਕਦੇ ਹੈ ਪਰ ਸਮਝਦੇ ਡਿਵੈਲਪਮੈਂਟ ਕੌਣ ਕਰਵਾ ਸਕਦਾ ਹੈ ਕਿਹਦੇ ਵਿੱਚ ਇਸ ਕਿਸਮ ਦੀ ਸੋਚ ਹੈ ਕਿਹਦੀ ਨੀਤੀਆਂ ਡਿਵੈਲਪਮੈਂਟ ਦੀਆਂ ਲੋਕਾਂ ਨੇ ਉਹਨੂੰ ਦੇਖ ਕੇ ਵੋਟਾਂ ਦੇਣੀਆਂ ਹੈ ਇਹ ਡਿਵੈਲਪਮੈਂਟ ਇਹ ਲੋਕਾਂ ਕੋਲ ਜਿਹੜੇ ਲੋਕ ਵੰਚਿਤ ਰਹਿ ਗਏ ਜਿਨ੍ਹਾਂ ਤਾਈਂ ਨਹੀਂ ਪਹੁੰਚਿਆ ਇਹਨਾਂ ਸਕੀਮਸ ਦਾ ਫਾਇਦਾ ਉਹਨਾਂ ਨੂੰ ਜਾਗਰੂਤ ਕਰਨਾ ਵੀ ਹੈ ਜਿਹੜੀ ਸਕੀਮਸ ਆ ਤੁਹਾਡੇ ਵਾਸਤੇ ਬਣਾਈਆਂ ਆ ਕੋਈ ਦਿਖਾਵੇ ਵਾਸਤੇ ਨਹੀਂ ਬਣੀਆਂ ਆ ਕੇ ਇਹਦਾ ਫਾਇਦਾ ਲਓ ਉਸ ਚ ਮੈਂ ਸਮਝਦਾ ਵੀ ਸਾਡੇ ਲੋਕਾਂ ਦੀ ਲੀਡਰ ਸਾਹਿਬਾਨ ਦੀ ਸਾਡੇ ਪਾਰਟੀ ਕਾਰਕਿਰਤਾਾਂ ਦੀ ਹੈ ਵੀ ਉਸ ਚ ਜਿਹੜੀ ਘਾਟ ਹੈ ਲੋਕਾਂ ਨੂੰ ਅਵੇਅਰ ਹੋਰ ਕਰਵਾ ਸਕੀ ਉਹਨਾਂ ਨੂੰ ਜੋੜ ਕੇ ਨਾ ਰਿਸਪੌਂਸ ਆ ਮਹੀਨਾ ਹੋਣ ਲਗਾ ਆਲਮੋਸਟ ਕੰਮ ਚੱਲ ਰਿਹਾ ਜੀ ਹਰੇਕ ਪਿੰਡ 'ਚ ਜਾਵਾਂਗੇ ਕੋਸ਼ਿਸ਼ ਹੋ ਰਹੀ ਹੈ ਐਸੇ ਕਰਕੇ ਲੋਕ ਅੱਗੇ ਆਣ ਲੋਕਾਂ ਨੂੰ ਪਤਾ ਲੱਗੇ ਵੀ ਇਹ ਸਕੀਮਸ ਹੈਗੀਆਂ ਇਹ ਅੱਜ ਹੀ ਨਹੀਂ ਦੁਬਾਰਾ ਫੇਰ ਆ ਕੇ ਵਹਣ ਜਾਣਗੇ ਦੁਬਾਰਾ ਫੇਰ ਅਫਸਰ ਸਾਹਿਬਾਨ ਨੂੰ ਟੋਲੀ ਰਿਮੋਟ ਏਰੀਆ ਕਿਵੇਂ ਲੱਗਦਾ ਤੁਹਾਨੂੰ ਇਹ ਕੋ ਰਿਮੋਟ ਏਰੀਆ ਪੰਜਾਬ ਆਦਰਵਾਇਜ਼ ਵੀ ਰਿਮੋਟ ਹੈ ਸਭ ਕਿਉਂਕਿ ਜਿਹੜੀ ਲੋਕਲ ਮੌਜੂਦਾ ਸਰ ਉਹਦਾ ਰਵਈਆ ਕੋਈ ਬੜਾ ਹੰਗਾਰਾ ਦੇਣ ਵਾਲਾ ਨਹੀਂ ਉਹ ਜਾਣ ਬੁੱਝ ਕੇ ਅਫਸਰਾਂ ਨੂੰ ਗਾਂ ਪੇਸ਼ਾ ਕਰੀ ਜਾਂਦੇ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਕੇਂਦਰ ਦੀਆਂ ਸਕੀਮਾਂ ਦੇ ਅੰਦਰ ਲੱਤ ਫਸਾਈ ਜਾਂਦੇ ਆ ਆ ਰਾਜਨੀਤੀ ਤੋਂ ਉੱਤੇ ਉੱਠ ਕੇ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਵੀ ਇਹ ਸਾਰਿਆਂ ਵਾਸਤੇ ਹੈ ਸਾਰਿਆਂ ਨੂੰ ਹਰੇਕ ਬੰਦੇ ਨੂੰ ਮਿਲਣਾ ਚਾਹੀਦਾ ਹੈ ਚਾਹੇ ਕਿਸੇ ਪਾਰਟੀ ਦਾ ਗਰੀਬ ਗਰੀਬ ਹੈ ਸਾਬ ਉਹਦੀ ਪਾਰਟੀ ਬਾਤ ਚ ਹੁੰਦੀ ਹੈ ਗਰੀਬੀ ਦੂਰ ਕਰਨ ਦਾ ਯਤਨ ਹੈ ਉਹਦੇ ਚ ਅਸੀਂ ਸਾਰੇ ਪੰਜਾਬ ਦੇ ਪੈਸੇ ਰੋਕ ਕੇ ਜਾ ਰਹੇ ਨੇ ਕੇਂਦਰ ਬੀਜੇਪੀ ਨੇ ਤਿਆਰੀ ਕੀਤੀ ਹੈ ਕਿ ਐਸੇ ਲੋਕਾਂ ਦੀ ਤਿਆਰੀ ਹੈ ਸਾਬ ਇਹ ਪਾਰਟੀਆਂ ਦੀ ਤਿਆਰੀ ਨਹੀਂ ਇਹ ਭਾਵਨਾਤਮਕ ਮੁੱਦੇ ਹੈ ਇਹ ਪਾਰਟੀ ਇਹ ਨਹੀਂ ਕਰਦੀ ਲੋਕ ਆਪਣੇ ਭਾਵ ਸੇ